ਓ ਬੱਲੇ ਬੱਲੇ, ਆਏ ਹਾਏ ਆਏ ਹਾਏ।
Jassa Patti ਭਾਨੇ ਭਲਵਾਨ ਦਾ ਪੱਠਾ। ਜੇਕਰ ਮੈਂ ਜੱਸੇ ਦੀ ਗੱਲ ਕਰਾਂ, 137 ਮੋਟਰਸਾਈਕਲਾਂ ਦਾ ਜੇਤੂ ਆ ਜੱਸਾ। ਕਹਿੰਦੇ ਵੀ ਗੱਡੀਆਂ ਦਾ ਜੇਤੂ ਆ ਜੱਸੇ ਨੇ, ਕਹਿੰਦੇ ਵੀ ਟਰੈਕਟਰ ਜਿੱਤੇ ਨੇ। ਤਰਨ ਤਾਰਨ ਦੀ ਧਰਤੀ ਤੇ ਰੁਸਤਮ ਹਿੰਦ ਫੇਰ ਦੁਬਾਰਾ ਬਣਿਆ। ਜੱਸੇ ਪੱਟੀ ਨੇ ਵੀ 2024 ਚ ਫੇਰ ਕੋਕੇ ਜੜੇ ਨੇ। ਐਨ ਕਹਿੰਦੇ ਵੀ ਕੁਸ਼ਤੀ ਤੇ ਇਤਰਾਰ ਹੁੰਦੀ ਪਈ ਅਖਾੜੇ ਪਾਤਸ਼ਾਹ ਸਾਹਿਬ ਦੇ ਵਿੱਚ। ਐਨ ਕਹਿੰਦੇ ਵੱਡੀਆਂ ਗੱਲਾਂ। ਮੋਨੂ ਦਹੀਏ ਦੀ ਗੱਲ ਕਰਾਂ, ਇਹ ਦਿੱਲੀ ਦਾ ਪਹਿਲਵਾਨ ਆ।
ਹੈਲੋ, ਲਓ ਬੜੀ ਸ਼ਾਨਦਾਰ ਕੁਸ਼ਤੀ ਮੈਦਾਨ ਦੇ ਵਿੱਚ ਸ਼ੁਰੂ ਹੋਈ ਹੈ। ਇੱਕ ਪਾਸੇ ਜੱਸਾ ਪਹਿਲਵਾਨ ਪੱਟੀ, ਰਹਿਸ ਤਰਨ ਤਾਰਨ, ਪਰ ਨਾਂ ਦੇ ਮਗਰ ਪੱਟੀ ਲੱਗਦਾ, ਭਾਨੇ ਪਹਿਲਵਾਨ ਜੀ ਦਾ ਸ਼ਾਗਿਰਦਾ ਤੇ ਨਾਲੇ ਮੋਨੂ ਪਹਿਲਵਾਨ ਦਈਆ। ਬਾਤ ਸਮੇਂ ਦੀ ਹੋਣੀ ਆ, ਕੌਣ ਜਿੱਤ ਪ੍ਰਾਪਤ ਕਰਦਾ। ਕਹਿੰਦਾ ਅੰਬਰਾਂ ਦੇ ਨਾਲੇ ਅਸੀਂ ਖਹਿਣਾ ਜਾਣਦੇ, ਉਹ ਰੱਬ ਦੇ ਰਜਾ ਦੇ ਵਿੱਚ ਰਹਿਣਾ ਜਾਣਦੇ, ਮਿਹਨਤਾਂ ਦਾ ਰਹਿੰਦਾ ਸਾਨੂੰ ਨਸ਼ਾ ਚੜਿਆ, ਆਓ ਕਰ ਦਈਏ ਪਾਸੇ ਜਿਹੜਾ ਮੂਹਰੇ ਆ ਕੇ ਖੜਿਆ, ਆਓ ਕਰ ਦਈਏ ਪਾਸੇ
ਉਹ ਜਿਹੜਾ ਮੋਹਰੇ ਆ ਕੇ ਖੜਿਆ। ਕਹਿੰਦੇ ਵੀ ਇਹ ਪੰਜਾਬ ਕੇਸਰੀ, ਬਾਲ ਕੇਸਰੀ, ਦਿੱਲੀ ਦੇ ਵਿੱਚ ਖਿਤਾਬ ਜਿੱਤੇ ਨੇ ਇਸ ਮੱਲ ਨੇ। ਐਨ ਕਹਿੰਦੇ ਵੀ ਆ ਮੋਨੂ ਦੀ ਵੀ ਤੂਤੀ ਬੋਲਦੀ ਆ, ਲਗਭਗ 35 ਮੋਟਰਸਾਈਕਲਾਂ ਦਾ ਜੇਤੂ ਆ ਮੱਲ। ਇਸ ਮੱਲ ਨੇ ਵੀ ਕਹਿੰਦੇ ਐਨ ਵੱਡੀਆਂ ਗੱਲਾਂ ਕਰਾਈਆਂ ਨੇ। ਕਹਿੰਦਾ ਛਿੰਝਾਂ ਦਾ ਹੁਣ ਸੀਜ਼ਨ ਮਿੱਤਰੋ, ਹੁਣ ਪੈਣੇ ਵੇਖ ਪਟਾਕੇ, ਖਾਣ ਖੁਰਾਕਾਂ ਖੁੱਲੀਆਂ ਗੱਭਰੂ ਸਖਤ ਮਿਹਨਤਾਂ ਲਾ ਕੇ। ਅੱਜ ਕਿਹੜੇ ਮੱਲ ਦੀ ਤੂਤੀ ਬੋਲੂ, ਕਿਹੜੇ ਮੱਲ ਨੂੰ ਢਾਕੇ, ਮਾਵਾਂ ਦੇ ਪੁੱਤ ਕਰਦੇ ਤਿਆਰੀ ਸਖਤ ਮਿਹਨਤਾਂ ਲਾ ਕੇ। ਆਜੋ ਭਾਜੀ ਉੱਥੇ।
ਲਓ ਚੱਲਦੀ ਕੁਸ਼ਤੀ, ਹੋ ਓ ਬੱਲੇ ਬੱਲੇ ਬੱਲੇ, ਮੋਨੂ ਪਹਿਲਵਾਨ ਪੱਟ ਲੱਗਣ ਦੀ ਕੋਸ਼ਿਸ਼ ਕਰਦਾ ਹੋਇਆ। ਬਾਤ ਸਮੇਂ ਦੀ ਹੋਣੀ ਆ। ਕਹਿੰਦਾ ਪੱਟਾਂ ਦੀ ਤਿਆਰੀ ਦੱਸਦੀਆਂ ਬੈਠਕਾਂ ਤੇ ਮੋਟੀ ਧੌਣ ਭਰਦੀ ਗਵਾਹੀ ਜੋਰਾਂ ਦੀ, ਸਿੰਗਾਰ ਦੇ ਨੇ ਡੰਡ ਡੌਲਿਆਂ ਦੀ ਸੇਪ ਨੂੰ, ਮਿਹਨਤ ਮਤਾਜ ਨਾ ਸਟੈਪਾਂ ਮੋਹਰਾਂ ਦੀ, ਖਾਧੀ ਹੋਈ ਖੁਰਾਕ ਚਿਹਰਾ ਛੱਡੇ ਲਾਲੀਆਂ, ਆਓ ਸਾਦਗੀ ਵਧਾਉਂਦੀ ਸੋਭਾ ਉਸਤਾਦ ਦੀ, ਕਿ ਸੋਨੀ ਘੱਟ ਬੋਲਣਾ ਪਸੰਦ ਮੱਲਾਂ ਨੂੰ, ਤਾਈਓ ਕੁਦਰਤ ਨਾਲ ਸ਼ੋਹਰਤਾਂ ਨਿਵਾਜਦੀ।
ਓ ਬੱਲੇ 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 ਵੀ, ਕਹਿੰਦਾ ਬਾਪੂ ਬੂਰੀ ਮੱਝ ਲਿਆਵੇ, ਜਿਹਦਾ ਦੁੱਧ ਤੇਰੀ ਨਾ ਜਾਵੇ, ਚਾਰ ਬੱਕਰੇ ਦਾ ਫਿਰ ਪਾਉਣਾ ਹੀ ਪੈਂਦਾ। ਜੇ ਪੁੱਤ ਨੂੰ ਸ਼ੇਰ ਬਣਾਉਣਾ ਤੇ ਸੰਧੂਆ ਘਰ ਤਾਂ ਬਈ
ਖਵਾਉਣਾ ਹੀ ਪੈਂਦਾ। ਬਾਬਾ ਰਾਮਦੇਵ ਵੀ ਕਹਿੰਦਾ ਹੁੰਦਾ ਵੀ ਤਾੜੀਆਂ ਮਾਰਨ ਨਾਲ ਖੂਨ ਦਾ ਸਰਕਲ ਤੇਜ਼ ਹੋ ਜਾਂਦਾ। ਇੱਕ ਵਾਰ ਝੰਡੀ ਵਾਲੇ ਪਹਿਲਵਾਨਾਂ ਲਈ ਬਣਾ ਦਿਓ ਤਾੜੀਆਂ ਇੱਕ ਵਾਰ। ਇਹ ਮੱਲ ਯੁੱਧ ਹੋ ਰਿਹਾ ਤੁਹਾਡੇ ਸਾਹਮਣੇ, ਇੱਕ ਪਾਸੇ ਜੱਸਾ ਪਹਿਲਵਾਨ ਪੱਟੀ ਤੇ ਦੂਜੇ ਪਾਸੇ ਮੋਨੂ ਦਈਆ ਦਿੱਲੀ। ਬਾਤ ਸਮੇਂ ਦੀ ਹੋਣੀ ਆ। ਕਹਿੰਦਾ ਮਨ ਨੀ ਮਾਮਾ ਤੇ ਉੱਚੀ ਰੱਖਦੇ, ਅਸੀਂ ਮਾੜਾ ਨਾ ਕਦੇ ਕਿਸੇ ਦਾ ਤੱਕਦੇ, ਉਹ ਕਾਕੂ ਮਹਿਣੀਆਂ ਉਹਨਾਂ ਦੀ ਸੁੱਖ ਮੰਗਦਾ ਜੋ ਰਾਹੀ ਕੰਡੇ ਬਾਹੁੰਦੇ ਰਹਿੰਦੇ ਨੇ। ਆਓ ਸਾਡੇ ਹੌਸਲੇ ਬੁਲੰਦ ਰੱਖੀ ਮਾਲਕਾ, ਦਿਨ ਜ਼ਿੰਦਗੀ 'ਚ ਮਾੜੇ ਚੰਗੇ ਆਉਂਦੇ ਰਹਿੰਦੇ ਨੇ। ਆਓ ਸਾਡੇ ਹੌਸਲੇ ਬੁਲੰਦ ਰੱਖੀ ਮਾਲਕਾ, ਦਿਨ ਜ਼ਿੰਦਗੀ 'ਚ
ਉਹ ਚੰਗੇ ਮਾੜੇ ਆਉਂਦੇ ਰਹਿੰਦੇ ਨੇ। ਕਹਿੰਦਾ ਕਰਨ ਤਪੱਸਿਆ ਪੁੱਤ ਲਈ ਮਾਪੇ,
ਉਹ ਫਿਰ ਮਿਹਰ ਖੁਦਾ ਦੀ ਹੁੰਦੀ ਏ,
ਉਹ ਚਾਵਾਂ ਦੇ ਨਾਲ ਪਾਲਣ ਪੁੱਤ ਨੂੰ,
ਫੇਰ ਝੰਡੀ ਜਿੱਤ ਹੁੰਦੀ ਏ।
ਉਹ ਗਿਆਨਵਾਨ ਦੀ ਸੰਗਤ ਚੰਗੀ,
ਤਾਰ ਦੇਵੇ ਵਿਦਵਾਨਾਂ ਨੂੰ,
ਉਹ ਖਾਣ ਪੀਣ ਤੇ ਮਿਹਨਤ ਵੱਡੀ,
ਚਾਹੀਦੀ ਪਹਿਲਵਾਨਾਂ ਨੂੰ,
ਉਹ ਝੰਡੇ ਯੋਗ ਉਸਤਾਦ ਕਿਸੇ ਦਾ,
ਪਾਵੇ ਵਕਤ ਤੂਫਾਨਾਂ ਨੂੰ,
ਅਮਨ ਦੋਲ ਵੀ ਕਰੇ ਸਲਾਮਾ,
ਝੁਕ ਝੁਕ ਕੇ ਇਹਨਾਂ ਪਹਿਲਵਾਨਾਂ ਨੂੰ,
ਅਮਨ ਦੋਲ ਵੀ ਕਰੇ ਸਲਾਮਾ।
ਝੁੱਕ ਝੁੱਕ ਕੇ ਪਹਿਲਵਾਨਾਂ ਨੂੰ।
ਝੁਕ ਝੁਕ ਕੇ ਇਹਨਾਂ ਪਹਿਲਵਾਨਾਂ ਨੂੰ।
ਬਹੁਤ ਵਧੀਆ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਰਦਾਰ ਨਰਿੰਦਰ ਸਿੰਘ ਜੀ ਸਲਾਣੇ ਵਾਲੇ, ਜਿਨ੍ਹਾਂ ਨੇ ਕੱਲ ਬਹੁਤ ਵੱਡਾ ਕੁਸ਼ਤੀ dangal ਕਰਵਾਇਆ, ਉਹ ਵੀ ਲਾਈਵ ਦੇ ਜ਼ਰੀਏ ਕੁਸ਼ਤੀ dangal ਦਾ ਆਨੰਦ ਮਾਣੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਲਓ ਚੱਲਦੀ ਕਹੋ, ਓ ਬੱਲੇ ਬੱਲੇ, ਆਏ ਹਾਏ ਆਏ ਹਾਏ, ਜੱਸਾ ਆਖਦੇ ਆ, ਇਹ ਪੱਟੀ ਵਾਲਾ ਜੱਸਾ, ਇਹ ਆ
ਓ ਪੱਟੀ ਵਾਲਾ ਜੱਸਾ ਬੱਲੇ ਬੱਲੇ ਕਰਾ ਗਿਆ।
ਇਹ ਜਿੱਤ ਪ੍ਰਾਪਤ ਕਰ ਗਿਆ, ਇਹ ਜਿੱਤ ਪ੍ਰਾਪਤ ਕਰ ਗਿਆ ਜੀ
ਜੱਸਾ ਪਹਿਲਵਾਨ ਪੱਟੀ, ਇਸ ਗੱਭਰੂ ਨੇ ਜਿੱਤ ਪ੍ਰਾਪਤ ਕਰ ਗਿਆ। ਇਹ ਆ ਜੱਸਾ ਪਹਿਲਵਾਨ ਪੱਟੀ, ਜੱਸਾ ਪਹਿਲਵਾਨ ਪੱਟੀ, ਭਾਨੇ ਪਹਿਲਵਾਨ ਜੀ ਦਾ ਸ਼ਾਗਿਰਦ।
ਸਿੱਧੂ।